kailash ਮਾਨਸਰੋਵਰ ਦੀ yatra ਦੇ ਪਹਿਲੇ ਜਥੇ ਨੂੰ ਸੁਸ਼ਮਾ ਸਵਰਾਜ ਨੇ ਝੰਡੀ ਦਿਖਾਈ। ਦੇਸ਼ ਦੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਜਥੇ ਨੂੰ ਮੁਬਾਰਕਬਾਦ ਦਿੱਤੀ ਤੇ ਇਸ ਮੌਕੇ ਜਥੇ ਵੱਲੋਂ ਉਹਨਾਂ ਨੂੰ ਸ਼ਾਲ ਦੇ ਕੇ ਸਨਮਾਨਿਤ ਕੀਤਾ ਗਿਆ। ਵਿਦੇਸ਼ ਮੰਤਰੀ ਨੇ ਪਹਿਲੇ ਜਥੇ ਦੇ ਨਾਲ ਤਸਵੀਰ ਵੀ ਖਿਚਵਾਈ।
आपको बहुत बहुत शुभकामनाएं हैं मेरी। ये दुर्गम yatra आपकी आस्थाओं के कारण सुगम बने, ये कामना है मेरी, ईश्वर से प्रार्थना है मेरी। और आप भगवान के दर्शन करके लौटें, उस ओम पर्वत के फोटोग्राफ्स लेकर लौटें और जो मानसरोवर का जल लेकर लौटें उसकी चंद बूंदें मुझे भी जरूर दें, क्योंकि गंगा जल से भी ज्यादा पवित्र अपने यहाँ मानसरोवर का जल माना जाता है।
ਨਵੀਂ ਬਣੀ ਕੇਂਦਰ ਸਰਕਾਰ ਨੇ ਯੂਪੀਏ ਸਰਕਾਰ ਦੀ ਵਿਰਾਸਤ ਨੂੰ ਖਤਮ ਕਰਨ ਦਾ ਇੱਕ ਹੋਰ ਫੈਸਲਾ ਕੀਤਾ ਹੈ। ਮੋਦੀ ਸਰਕਾਰ ਨੇ ਕੈਬਨਿਟ ਦੀਆਂ ਚਾਰ ਸਮਿਤੀਆਂ ਨੂੰ ਭੰਗ ਕਰ ਦਿੱਤਾ ਹੈ, ਜਿਸ 'ਚ ਕੀਮਤਾਂ ਨਾਲ ਜੁੜੀ ਹੋਈ ਸਮਿਤੀ, ਵਿਸ਼ਵ ਵਪਾਰ ਸੰਗਠਨ, ਕੁਦਰਤੀ ਆਫਤ ਪ੍ਰਬੰਧਨ, ਯੂ I D A E ਤੇ ਬਣੀਆਂ ਸਮਿਤੀਆਂ ਸ਼ਾਮਲ ਸਨ। ਇਸ ਤੋਂ ਪਹਿਲਾਂ ਜੀ ਓ ਐਮ ਅਤੇ ਈ ਜੀ ਓ ਐਮ ਨੂੰ ਭੰਗ ਕਰ ਦਿੱਤਾ ਸੀ ਤਾਂ ਜੋ ਫੈਸਲੇ ਲੈਣ 'ਚ ਤੇਜ਼ੀ ਆ ਸਕੇ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਭਾਰਤ ਦੇ ਪੀਐਮ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਹੈ, ਜਿਸ 'ਚ ਨਵਾਜ਼ ਸ਼ਰੀਫ ਨੇ ਕਿਹਾ ਹੈ ਕਿ ਮੋਦੀ ਨਾਲ ਉਹਨਾਂ ਦੀ ਮੁਲਾਕਾਤ ਕਾਫੀ ਚੰਗੀ ਰਹੀ ਅਤੇ ਦੋਹਾਂ ਦੇਸ਼ਾਂ ਨੂੰ ਅਜਿਹੇ ਮੁੱਦਿਆਂ ਤੇ ਕੰਮ ਕਰਨਾ ਪਵੇਗਾ ਜੋ ਅਧੂਰੇ ਪਏ ਨੇ ਅਤੇ ਮੈਂ ਦੋਹਾਂ ਦੇਸ਼ਾਂ ਦੇ ਹਿੱਤਾਂ ਨਾਲ ਜੁੜੇ ਅਧੂਰੇ ਮੁੱਦਿਆਂ ਤੇ ਤੁਹਾਡੇ ਨਾਲ ਕੰਮ ਕਰਨ ਦੀ ਉਮੀਦ ਕਰਦਾ ਹਾਂ। ਅਜਿਹਾ ਨਵਾਜ਼ ਸ਼ਰੀਫ ਨੇ ਨਰਿੰਦਰ ਮੋਦੀ ਨੂੰ ਲਿਖੀ ਆਪਣੀ ਚਿੱਠੀ 'ਚ ਕਿਹਾ ਤੇ ਨਾਲ ਹੀ ਕਿਹਾ ਕਿ ਆਸ਼ਾ ਹੈ ਕਿ ਸਾਡੀ ਕੋਸ਼ਿਸ਼ਾਂ ਇੱਕ ਜ਼ਿਆਦਾ ਚਮਕਦਾਰ ਭਵਿੱਖ ਦੀ ਨੀਂਹ ਰੱਖਣਗੀਆਂ। ਛੱਬੀ ਮਈ ਨੂੰ ਨਵਾਜ਼ ਸ਼ਰੀਫ ਨਰਿੰਦਰ ਮੋਦੀ ਦੇ ਸਹੁੰ ਚੁੱਕ ਸਮਾਗਮ ਲਈ ਭਾਰਤ ਆਏ ਸਨ, ਜਿੱਥੇ ਦੋਹਾਂ ਦੀ ਮੁਲਾਕਾਤ ਹੋਈ। ਯੂਪੀ ਦੇ ਆਗਰਾ ਵਿਖੇ ਬੂਟ ਬਣਾਉਣ ਵਾਲੀ ਫੈਕਟਰੀ 'ਚ ਅੱਗ ਲੱਗ ਗਈ, ਜਿਸ ਕਰਕੇ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਭਿਆਨਕ ਅੱਗ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਾਇਰ ਬ੍ਰਿਗੇਡ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਅੱਧੀ ਰਾਤ ਦੇ ਕਰੀਬ ਫੈਕਟਰੀ 'ਚ ਅੱਗ ਲੱਗੀ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਕੁਝ ਪਤਾ ਨਹੀਂ ਲੱਗ ਸਕਿਆ। ਅੱਗ ਲੱਗਣ ਦੇ ਨਾਲ ਨਾਲ ਵਾਲੀਆਂ ਫੈਕਟਰੀਆਂ 'ਚੋਂ ਸਮਾਨ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਗਿਆ ਤਾਂ ਜੋ ਕੋਈ ਵੀ ਹੋਰ ਨੁਕਸਾਨ ਨਾ ਹੋ ਸਕੇ। ਯੂਪੀ ਦੇ ਮੁੱਖ ਮੰਤਰੀ ਅਖਿਲੇਸ਼ ਯਾਦਵ ਦੀ ਲਖਨਊ 'ਚ ਹੋਈ ਬੈਠਕ ਤੋਂ ਬਾਅਦ ਛੱਤੀ ਆਈਏਐਸ ਅਫਸਰਾਂ ਦਾ ਤਬਾਦਲਾ ਕਰ ਦਿੱਤਾ ਗਿਆ। ਅਖਿਲੇਸ਼ ਯਾਦਵ ਨੇ ਅਫਸਰਾਂ ਦੀ ਕਲਾਸ ਲੈਂਦਿਆਂ ਕਿਹਾ ਕਿ ਮੌਕੇ ਤੇ ਜਲਦੀ ਪੁਲਿਸ ਅਫਸਰ ਪਹੁੰਚਣ ਤੇ ਕਾਰਵਾਈ ਕੀਤੀ ਜਾਏ ਤਾਂ ਹੀ ਹਾਲਾਤ ਬਦਲੇ ਜਾ ਸਕਦੇ ਨੇ। ਪਿਛਲੇ ਕਈ ਦਿਨਾਂ ਤੋਂ ਯੂਪੀ 'ਚ ਬਲਾਤਕਾਰ ਤੇ ਹੱਤਿਆ ਦੀ ਘਟਨਾਵਾਂ ਕਰਕੇ ਸਰਕਾਰ ਨੂੰ ਚੌਤਰਫਾ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ।